ਜੁਰਮ ਕੀ ਕੀਤਾ ਤੁਸੀਂ?
ਹਾਂ।
ਮੇਰੇ ਉੱਤੇ ਦੋ ਦੋ ਗੱਡੀਆਂ ਭਰ ਕੇ ਮੁਲਾਜ਼ਮ, ਪੰਦਰਾਂ ਪੰਦਰਾਂ ਵੀਹ ਵੀਹ ਮੁਲਾਜ਼ਮ।
ਜ਼ੁਲਮ ਜ਼ੁਲਮ ਕਹਿੰਦੇ ਤੁਸੀਂ ਇਹੀ ਕੀਤਾ, ਤੁਸੀਂ ਅਕਸਰ ਲੋਕਾਂ ਦੀਆਂ ਮਾਵਾਂ ਭੈਣਾਂ ਨੂੰ ਅਕਸਰ ਬੋਲਦੇ ਰਹਿੰਦੇ ਹੋ।
ਭਾਜੀ, ਮੈਨੂੰ ਪ੍ਰੂਫ ਤਾਂ ਦਿਓ।
ਹੂੰ।
ਮੈਂ ਮੈਂ ਕੱਲ ਬਾਹਰ ਆਇਆ, ਮੈਂ ਆ ਕੇ ਨਾ ਇੱਕ ਸੋਸ਼ਲ ਮੀਡੀਆ ਤੇ ਵੀਡੀਓ ਦੇਖ ਰਿਹਾ ਸੀ ਮੱਖੂ ਦੀ।
ਹਾਂ।
ਉਹ ਕਹਿੰਦਾ ਮੇਰੀ ਮਾਂ ਨੂੰ ਪ੍ਰਿੰਕਲ ਨੇ ਆਹ ਲਫ਼ਜ਼ ਕਿਹਾ।
ਹੂੰ, ਸੁਣਿਆ ਅਸੀਂ ਵੀ ਇੱਕ ਵਾਰੀ ਇੱਕ ਮਿੰਟ ਚ ਦਸ ਕੁ ਵਾਰੀ ਕਿਹਾ ਹੋਣਾ।
ਉਹ ਸੁਣਿਆ ਨਾ? ਮੈਂ ਕਹਿੰਦਾ ਇੱਕ ਮੈਂ ਕਹਿੰਦਾ ਯਾਰ, ਗੰਦ ਜਮਾਨੇ ਦਾ ਮੱਖੂ, ਸ਼ਰਮ ਨਾਲ ਇਹਨੂੰ ਡੁੱਬ ਕੇ ਮਰ ਜਾਣਾ ਚਾਹੀਦਾ।
ਹੂੰ। ਹੂੰ।
ਪਤਾ ਨਹੀਂ ਇਹਦੀ ਸਤਿਕਾਰਯੋਗ ਮਾਤਾ ਇਸ ਦੁਨੀਆ ਤੇ ਹੈਗੀ ਏ ਕਿ ਨਹੀਂ ਹੈਗੀ।
ਹੂੰ।
ਮੈਂ ਕਿਹਾ ਕਿ ਨਹੀਂ ਕਿਹਾ, ਇਹ ਇਨਵੈਸਟੀਗੇਸ਼ਨ ਚ ਕਲੀਅਰ ਹੋ ਗਿਆ ਤਾਂ ਹੀ ਕੈਨਸਲ ਹੋਇਆ ਪਰਚਾ।
ਹੂੰ।
ਤੂੰ ਕਿੰਨੀ ਵਾਰ ਆਪਣੀ ਮਾਂ ਨੂੰ ਇਹ ਲਫ਼ਜ਼ ਕਹਿ ਚੁੱਕਾ ਚੈਨਲ ਦੇ ਉੱਤੇ, ਤੈਨੂੰ ਸ਼ਰਮ ਨਹੀਂ ਆਉਂਦੀ?
ਹੂੰ।
ਮੈਂ ਤਾਂ ਹੈਰਾਨ ਆ ਵੀ ਇਹਦੇ ਸਕੇ ਭਰਾ ਤੇ ਇਹਦੀਆਂ ਸਕੀਆਂ ਭੈਣਾਂ ਇਸ ਗੰਦ ਦਾ ਮੂੰਹ ਕਿੱਦਾਂ ਵੇਖਦੀਆਂ ਹੋਣੀਆਂ।
ਹੂੰ।
ਇਹ ਉਹ ਲਫ਼ਜ਼ ਨੂੰ ਸੋਸ਼ਲ ਮੀਡੀਆ ਤੇ ਦੁਹਰਾਈ ਜਾਂਦਾ ਔਰ ਸੋਸ਼ਲ ਮੀਡੀਆ ਦੇ ਉੱਤੇ ਕਈ ਨਿਊਜ਼ ਚੈਨਲ ਬਿਨਾਂ ਬੀਪ ਤੋਂ ਚਲਾਈ ਜਾਂਦੇ ਆ। ਕਮਾਲ ਹੋ ਗਈ ਹੈ, ਕਲਯੁਗ ਆਇਆ ਪਿਆ। ਇਹ ਬੰਦੇ ਕੀ ਮਤਲਬ ਫੇਮ ਲੈਣ ਲਈ ਆਪਣੀ ਮਾਂ ਨੂੰ ਇਹ ਕੀ ਲਫ਼ਜ਼ ਯੂਜ਼ ਕਰਦੇ ਪਏ ਨੇ?
ਹੂੰ।
ਕਿਹੜੀ ਮਿੱਟੀ ਦੇ ਬਣੇ ਹੋਏ ਇਹ ਲੋਕ ਨੇ? ਇਹ ਪ੍ਰਚਾਰਕ ਕਹਾਣ ਦੇ ਲਾਇਕ ਨੇ? ਮੈਨੂੰ ਦੱਸੋ।
ਹੂੰ।